ਹੁਸ਼ਿਆਰਪੁਰ ਆਟੋਮੋਬਾਈਲ ਮੰਡੀ ਗੋਬਿੰਦਗੜ੍ਹ ਦੇ ਸ਼ੋਅਰੂਮ ਦੀ 7ਵੀਂ ਸਾਲਾਨਾ ਵਰ੍ਹੇਗੰਢ ਮੌਕੇ ਅੱਜ ਗੋਬਿੰਦਗੜ੍ਹ ਦੇ ਸ਼ੋਅਰੂਮ ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਇਸ ਮੌਕੇ ਤੇ ਹੁਸ਼ਿਆਰਪੁਰ ਆਟੋਮੋਬਾਈਲ ਦੇ MD ਸਰਦਾਰ ਗੁਰਪ੍ਰੀਤ ਸਿੰਘ ਨੇ ਜਿੱਥੇ ਆਈ ਹੋਈ ਸੰਗਤ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਆਪਣੇ ਸਮੁੱਚੇ ਸਟਾਫ ਨੂੰ ਵਧੀਆ ਕੰਮ ਕਰਨ ਤੇ ਵਧਾਈ ਦਿੱਤੀ। ਇਸ ਮੌਕੇ ਤੇ ਉਹਨਾਂ ਕਿਹਾ ਕਿ ਜੇਕਰ ਹੁਸ਼ਿਆਰਪੁਰ ਆਟੋਮੋਬਾਈਲ ਦਾ ਸਟਾਫ ਵਧੀਆ ਕੰਮ ਨਾ ਕਰਦਾ ਤਾਂ ਇਹ ਬਿਲਡਿੰਗ ਸਿਰਫ ਇੱਕ ਬਿਲਡਿੰਗ ਹੀ ਬਣ ਕੇ ਰਹਿ ਜਾਣੀ ਸੀ, ਪਰ ਸਟਾਫ ਦੇ ਵਧੀਆ ਕੰਮ ਕਰਕੇ ਇਸ ਸ਼ੋਅਰੂਮ ਨੇ 7 ਸਾਲਾਂ ਵਿੱਚ ਬਹੁਤ ਤਰੱਕੀ ਕੀਤੀ ਹੈ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਜਿੱਥੇ ਹੁਸ਼ਿਆਰਪੁਰ ਆਟੋਮੋਬਾਈਲ ਦੇ MD ਸਰਦਾਰ ਗੁਰਪ੍ਰੀਤ ਸਿੰਘ ਨੂੰ ਵਧਾਈ ਦਿੱਤੀ, ਨਾਲ ਹੀ ਉਹਨਾਂ ਨੇ ਸਮੁੱਚੇ ਸਟਾਫ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਤੇ ਸਮੂਹ ਸਟਾਫ ਅਤੇ ਹੋਰ ਸੰਗਤਾਂ ਹਾਜ਼ਰ ਸਨ।
ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੰਡੀ ਗੋਬਿੰਦਗੜ੍ਹ ਅਰੀਨਾ ਦੇ ਇਸ ਸ਼ੋਰੂਮ ਨੂੰ 7 ਸਾਲ ਕੰਪਲੀਟ ਹੋਏ ਹੈ। 19 ਦਸੰਬਰ 2017 ਦੇ ਵਿੱਚ ਇਸ ਸ਼ੋਰੂਮ ਨੂੰ ਉਦਘਾਟਨ ਕੀਤਾ ਗਿਆ ਸੀਗਾ। ਇਸ ਦੀ LOI ਜੋ ਸਾਨੂੰ ਮਾਰੂਤੀ ਤੋਂ ਮਿਲੀ ਸੀ, ਉਹ 18 ਨਵੰਬਰ 2015 ਦੇ ਵਿੱਚ ਮੇਰੇ ਵਿਆਹ ਵਾਲੇ ਦਿਨ ਸਰਦਾਰ RS Kalsi Sahib ji ਨੇ ਤੋਹਫੇ ਦੇ ਤੌਰ ਤੇ ਸਾਨੂੰ ਉਹ LOI ਦਿੱਤੀ ਸੀਗੀ ਔਰ ਉਸ ਤੋਂ ਫਿਰ ਬਾਅਦ ਜਗ੍ਹਾ ਖਰੀਦੀ, ਜਗ੍ਹਾ ਖਰੀਦ ਕੇ ਇਹ ਸ਼ੋਰੂਮ 1.5 ਸਾਲ ਦੇ ਵਿੱਚ ਵਿੱਚ ਤਿਆਰ ਕਰਕੇ ਅਸੀਂ ਯੈਸ ਬੈਂਕ ਦੇ ਕੋਲ ਦੀ ਜੋ ਬ੍ਰਾਂਚ ਸੀ, ਉੱਥੋਂ ਸ਼ਿਫਟ ਹੋ ਕੇ ਇੱਥੇ ਆਏ ਹਾਂ ਔਰ ਬਹੁਤ ਵਧੀਆ ਸਫ਼ਰ ਰਿਹਾ ਇਹ 7 ਸਾਲ ਦਾ। ਕੋਟਾਨ ਕੋਟ ਧੰਨਵਾਦ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਿ ਹਰ ਸਾਲ ਆਪਣੇ ਚਰਨ ਪਾ ਕੇ ਇਸ ਸਥਾਨ ਨੂੰ ਪਵਿੱਤਰ ਕਰਦੇ ਨੇ, ਇਸ ਜਗ੍ਹਾ ਦੇ ਭਾਗ ਉਠਾਉਂਦੇ ਨੇ ਔਰ ਗੁਰੂ ਸਾਹਿਬ ਦੀ ਹੀ ਕਿਰਪਾ ਹੈ ਜੋ 7 ਸਾਲਾਂ ਤੋਂ ਨਿਰਵਿਘਨਤਾ ਸਹਿਤ ਇੱਕ ਸਾਰਾ ਸ਼ੋਅ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰਫੁੱਲਤ ਹੋ ਰਿਹਾ ਹੈ, ਅੱਗੇ ਵਧ ਰਿਹਾ ਹੈ ਔਰ ਆਉਂਦੇ ਸਾਲਾਂ ਦੇ ਵਿੱਚ ਜੋ ਮੈਂ ਦੇਖ ਸਕਦਾ ਹਾਂ, ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਆਪ ਤੇ ਪੈਰਾਂ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਸ਼ੋਰੂਮ ਖੜਾ ਹੋ ਜਾਏਗਾ। ਸਾਰੀ ਟੀਮ ਨੂੰ, ਕਿਉਂਕਿ ਬਹੁਤ ਸਟਾਫ ਮੈਂਬਰਸ ਹੈ ਜੋ ਪਹਿਲੇ ਦਿਨ ਤੋਂ ਇਸ ਸ਼ੋਰੂਮ ਤੇ ਨੇ ਔਰ ਬਹੁਤ ਸਟਾਫ ਮੈਂਬਰ ਇੱਦਾਂ ਦੇ ਨੇ ਜੋ 1 ਜਨਵਰੀ 2015 ਤੋਂ ਹੀ ਹੁਸ਼ਿਆਰਪੁਰ ਆਟੋਮੋਬਾਈਲ ਨਾਲ ਜੁੜੇ ਹੋਏ ਆ। ਸੋ ਬਹੁਤ ਬਹੁਤ ਸਾਰੇ ਹੀ ਟੀਮ ਮੈਂਬਰ ਦਾ ਧੰਨਵਾਦ ਜੋ ਦਿਨ ਦੁਗਣੀ ਰਾਤ ਦੁਗਣੀ ਮਨ ਲਗਾ ਕੇ, ਦਿਨ ਰਾਤ ਮਨ ਲਗਾ ਕੇ ਕੰਪਨੀ ਦੀ ਚੜ੍ਹਦੀ ਕਲਾ ਦੇ ਲਈ ਇਮਾਨਦਾਰੀ ਨਾਲ, ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ ਸਾਰੇ ਹੀ ਸਟਾਫ ਦਾ ਬਹੁਤ ਬਹੁਤ ਧੰਨਵਾਦ, ਜੋ ਦਿਨ ਰਾਤ ਕੰਮ ਇਸ ਕੰਪਨੀ ਦੇ ਲਈ, ਇਸ ਕੰਪਨੀ ਦੀ ਤਰੱਕੀ ਲਈ ਕੰਮ ਕਰ ਰਹੇ ਨੇ। ਔਰ ਮੈਂ ਸਾਰੇ ਹੀ ਸਟਾਫ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਅੱਜ ਗੁਰੂ ਮਹਾਰਾਜ ਜੀ ਸਾਡੇ ਗ੍ਰਹਿ ਵਿਖੇ ਆਏ ਹੈ, ਇਹਨਾਂ ਤੋਂ ਆਸ਼ੀਰਵਾਦ ਲਈਏ। ਅਸੀਂ ਆਪਣੇ ਇੱਕ ਰਵੱਈਏ ਦੇ ਵਿੱਚ ਚੇਂਜ ਲਿਆਉਣ ਦੀ ਕੋਸ਼ਿਸ਼ ਕਰੀਏ, ਗੁਰੂ ਸਾਹਿਬ ਤੋਂ ਸਰਬ ਸੰਤੋਖ ਮੰਗੀਏ, ਤਾਂ ਜੋ ਕਿ ਅਸੀਂ ਕਸਟਮਰ ਨੂੰ ਵਧੀਆ ਤਰੀਕੇ ਨਾਲ, ਪੇਸ਼ੈਂਸ ਦੇ ਨਾਲ, ਕਿਉਂਕਿ ਅਸੀਂ ਇਸ ਡੀਲਰਸ਼ਿਪ 'ਚ ਇੱਕੋ ਹੀ ਪ੍ਰੋਬਲਮ ਆਉਂਦੀ ਹੈ ਕਿ ਕਸਟਮਰ ਨਾਲ ਕਈ ਵਾਰ ਅਸੀਂ ਪੇਸ਼ੈਂਸ ਲੂਜ਼ ਕਰ ਜਾਂਦੇ ਹਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਵਾਕ ਅਨੁਸਾਰ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਬਹੁਤ ਹੀ ਵੱਡੀ ਅਪਾਰ ਕਿਰਪਾ ਕੀਤੀ ਹੈ ਕਿ ਅੱਜ ਇਸ ਜੋ ਆਪਾਂ ਬਿਲਡਿੰਗ ਮਰੂਤੀ ਸੁਜ਼ੂਕੀ ਅਰੇਨਾ ਦੀ ਦੇਖ ਰਹੇ ਹਾਂ, ਅੱਜ 7ਵੀਂ ਵਰ੍ਹੇਗੰਢ ਬਹੁਤ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਮਨਾਈ ਜਾ ਰਹੀ ਹੈ। ਮੈਂ ਇੱਥੇ ਥੋੜ੍ਹੀ ਜਿਹੀ ਗੱਲ ਕਰਨਾ ਚਾਹੁੰਦਾ, ਜਿਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ MD ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਗੱਲ ਕੀਤੀ ਹੈ ਵੀ ਜੇਕਰ ਅਸੀਂ ਗਾਹਕਾਂ ਦੀ ਸੇਵਾ ਕਰਦੇ ਹਾਂ ਤਾਂ ਹੀ ਸਾਡਾ ਸਾਰਾ ਬਿਜ਼ਨਸ ਹੈ, ਬਾਕੀ ਇੱਟਾਂ ਦੀ ਇਮਾਰਤ ਹੈ। ਅੱਜ ਤੋਂ ਮੈਂ 2018 ਦੀ ਗੱਲ ਕਰਾਂ, ਮੇਰਾ ਸਰਹੰਦ ਅਤੇ ਚੁੰਨੀ ਦੇ ਵਿਚਾਲੇ ਪਿੰਡ ਹੈ MD ਸਾਹਿਬ, ਉੱਥੇ ਸੰਦੀਪ ਜੀ ਹੁੰਦੇ ਤੇ ਅਸੀਂ ਇੱਕ ਬਰੀਜਾ ਲੈਣੀ ਸੀ ਮੈਂ ਆਪਣੇ ਵਾਸਤੇ। ਮੈਂ ਜਦੋਂ ਉੱਥੇ ਜਾ ਕੇ ਡੀਲਿੰਗ ਕੀਤੀ ਤਾਂ ਮੈਂ ਇੱਕ ਨਾਲ ਬੇਟੀ ਵਾਸਤੇ ਵੀ ਬਰੀਜਾ ਬੁੱਕ ਕਰਾਤੀ। ਇੰਨਾ ਇਹਨਾਂ ਦਾ ਸਤਿਕਾਰ ਮਿਲਿਆ, ਕਹਿੰਦੇ ਜੀ ਇੱਕ ਤੁਹਾਨੂੰ ਹੋਰ ਵੀ ਦੇ ਦਿੰਦੇ ਆ ਗੱਡੀ। ਮੈਂ ਕਿਹਾ ਚਲੋ ਮੇਰੇ ਕੁੜਮ ਸਾਹਿਬ ਵਾਸਤੇ ਵੀ ਦੇ ਦਿਓ। ਅਸੀਂ ਤਿੰਨ ਬਰੀਜਾ ਗੱਡੀਆਂ ਇੱਕੋ ਦਿਨ ਲੈ ਕੇ ਗਏ। ਸੰਦੀਪ ਜੀ ਉਸ ਟਾਈਮ ਚੁੰਨੀ ਸੀਗੇ। ਸੋ ਅੱਜ ਇਹਨਾਂ ਨੂੰ ਜਿਸ ਤਰ੍ਹਾਂ ਕਿ ਤੁਸੀਂ ਇੱਥੇ ਡਿਪਿਊਟ ਕੀਤਾ ਹੈ, ਅਰੇਨਾ ਦੀ ਘੁੰਡ ਚੁਕਾਈ ਸੀਗੀ, ਚਾਹੇ ਸਰਹੰਦ ਸੀਗੀ, ਚਾਹੇ ਚੁੰਨੀ ਸੀ, ਚਾਹੇ ਇੱਥੇ ਸੀ, ਸਾਨੂੰ ਸਾਰੇ ਹੀ ਗਾਹਕਾਂ ਨੂੰ, ਸਾਰੇ ਗਾਹਕ ਰੱਬ ਦਾ ਰੂਪ ਹੁੰਦੇ ਨੇ, ਇੱਥੇ ਵਿਸ਼ੇਸ਼ ਤੌਰ ਤੇ ਬੁਲਾਇਆ ਗਿਆ। ਅਸੀਂ ਵਿਸ਼ੇਸ਼ ਕਰਕੇ ਤੁਹਾਡੇ ਸਟਾਫ ਦਾ, ਤੁਹਾਡੀ ਰਹਿਨਮਾਈ ਦੇ ਨਾਲ ਜਿਹੜਾ ਸਟਾਫ ਹੈ, ਬਹੁਤ ਹੀ ਵਧੀਆ ਡੀਲਿੰਗ, ਬਹੁਤ ਹੀ ਵਧੀਆ ਸਰਵਿਸ। ਇੱਕ ਗਾਹਕ ਇੱਕ ਗੱਡੀ ਲੈਣ ਦੇ ਲਈ ਜਾਂਦਾ ਹੈ, ਨਹੀਂ ਜੇਕਰ ਉਹ ਸਟਾਫ ਦਾ ਬਿਹੇਵੀਅਰ ਵਧੀਆ ਨਾ ਹੋਵੇ, ਅਗਲਾ ਕਹਿੰਦਾ ਛੱਡੋ ਜੀ ਇਹਨੂੰ, ਇੱਥੋਂ ਨਹੀਂ ਲੈਂਦੇ।
ਦੂਜੀ ਗੱਡੀ ਵੀ ਉੱਥੇ ਬੁੱਕ ਕਰਾਤੀ। ਹੋਰ ਸਾਰਾ ਹੀ ਸਟਾਫ ਜਦੋਂ ਉੱਥੇ ਚੁੰਨੀ ਸੀ, ਇੱਥੇ ਬਲਜੀਤ ਕੌਰ ਸੀ ਸਰਹੰਦ ਦੇ ਵਿੱਚ ਸ਼ਾਇਦ ਮੇ ਵੀ, ਉਹਨਾਂ ਨੇ ਸਾਰਿਆਂ ਨੇ, ਅਸੀਂ ਤੀਜੀ ਗੱਡੀ ਵੀ ਬੁੱਕ ਕਰਾਤੀ। ਦੋ ਗੱਡੀਆਂ ਸਾਨੂੰ ਚੁੰਨੀ ਤੋਂ ਮਿਲੀਆਂ, ਇੱਕ ਮੇਰੀ ਜਿਹੜੀ ਗੱਡੀ ਸੀਗੀ 39 ਨੰਬਰ, ਇਹਨਾਂ ਨੇ ਮੈਨੂੰ ਸਰਹੰਦ ਤੋਂ ਦਿੱਤੀ। ਸੋ ਇੱਕ ਵਾਰੀ ਫੇਰ ਮੈਂ ਤੁਹਾਡਾ, ਤੁਹਾਡੇ ਸਾਰੇ ਸਟਾਫ ਦਾ ਇੰਨੀ ਵਧੀਆ ਹੌਸਪਿਟੈਲਿਟੀ, ਜਦੋਂ ਵੀ ਅਸੀਂ ਜਿਹੜੇ ਮਰਜ਼ੀ ਸ਼ੋਰੂਮ ਦੇ ਵਿੱਚ ਜਾਈਏ, ਇੰਨੀ ਵਧੀਆ ਹੌਸਪਿਟੈਲਿਟੀ ਦੇਣ ਦੇ ਲਈ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਇਹੋ ਅਰਦਾਸ ਕਰਦਾ ਹਾਂ ਕਿ ਇਹ ਤੁਹਾਡੀ ਹੁਸ਼ਿਆਰਪੁਰ ਆਟੋਮੋਬਾਈਲ ਜਿੱਥੇ ਮਰਜ਼ੀ ਬ੍ਰਾਂਚ ਹੋਵੇ, ਚਾਹੇ ਲੁਧਿਆਣੇ ਹੈ, ਚਾਹੇ ਸਾਡੇ ਜ਼ਿਲ੍ਹੇ ਦੇ ਵਿੱਚ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ ਹੈ, ਚੁੰਨੀ ਦੇ ਵਿੱਚ ਹੈ, ਗੋਬਿੰਦਗੜ੍ਹ ਦੇ ਵਿੱਚ ਹੈ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਅੱਜ ਇੱਕ ਮੈਨੂੰ ਹੋਰ ਬਹੁਤ ਵਧੀਆ ਗੱਲ ਲੱਗੀ ਹੈ ਤੁਹਾਡੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਤੁਸੀਂ ਮਹਾਰਾਜ ਦਾ ਓਟ ਆਸਰਾ ਲਿਆ। ਇਸ ਗੱਲੋਂ ਵੀ ਮੈਂ ਪਹਿਲੇ ਜਦੋਂ ਮੈਨੂੰ ਕੱਲ ਰਾਤ ਹੀ ਮੈਸੇਜ ਗਿਆ, ਮੈਂ ਸਾਰੇ ਕੰਮ ਛੱਡ ਕੇ ਤੁਹਾਡੇ।